ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਇਹ ਨਾ ਵੀਰ ਦੀ ਵੀਡੀਓ ਪਾਈ ਸੀ ਆਪਾਂ ਕੁਝ ਚਿਰ ਪਹਿਲਾਂ। 5000 ਰੁਪਈਆ ਪਤਾ ਨਹੀਂ ਕਿਹੜੇ ਵੀਰ ਨੇ ਪਾਇਆ ਵਾ, ਕਿੱਥੋਂ ਪਾਇਆ ਵਾ, ਮੈਨੂੰ ਨਹੀਂ ਪਤਾ। ਇੱਕੇ ਦਮ ਮੇਰੇ ਜਿਹੜਾ ਹੈਗਾ ਸੀ ਵੀ 5000 ਰੁਪਈਆ ਮੇਰੇ ਅਕਾਊਂਟ ਦੇ ਵਿੱਚ ਵਧ ਗਿਆ। ਇਹ ਵੀਰ ਜੀ ਹੋਣੀ ਹੈਗੇ ਆ ਭਿੱਖੀਵਿੰਡ ਤੋਂ। ਇਹਨਾਂ ਦਾ ਐਕਸੀਡੈਂਟ ਹੋਇਆ, ਆਹ ਲੱਤ ਵੱਢੀ ਗਈ ਆ, ਆਹ ਜਿਹੜੀ ਲੱਤ ਆ ਇਹਦਾ ਵੀ ਆਪਰੇਸ਼ਨ ਹੋਣਾ, ਦੁਬਾਰਾ ਸਰੀਆ ਪੈਣਾ, ਹਨਾ? ਹਾਂਜੀ। ਤੇ ਆਹ 5000 ਰੁਪਈਆ ਜਿਹੜੇ ਵੀਰ ਨੇ ਪਾਇਆ ਸੀ, ਆਪਾਂ ਮਤਲਬ ਵੀਰ ਨੂੰ ਆਵੇ ਦੇ ਚੱਲੇ ਆ। ਆਹ ਲਓ ਵੀਰ ਜੀ, ਆਹ 5000 ਰੁਪਈਆ ਜੇ ਜਿਹੜੇ ਵੀਰ ਨੇ ਪਾਇਆ, ਉਹਦਾ ਬਹੁਤ ਬਹੁਤ ਧੰਨਵਾਦ। ਤੇ ਇਸ ਵੀਰ ਦੀ ਫੇਰ ਬਾਰਕੋਡ ਲਾ ਦਾਂਗੇ। ਇਹਦੀ ਸਪੋਰਟ ਜੇ ਕਿਸੇ ਵੀਰ ਨੇ ਕਰਨੀ ਆ, ਸਿੱਧੀ ਆ ਕੇ ਘਰੇ ਵੀ ਕਰ ਸਕਦਾ। ਕਿਹੜਾ ਪਿੰਡ ਵੀਰ ਜੀ ਇਹ? ਇਹ ਭਿੱਖੀਵਿੰਡ ਭਾਜੀ, ਭਿੱਖੀਵਿੰਡ। ਤੁਹਾਡਾ ਨਾਂ?
ਲਖਵਿੰਦਰ ਸਿੰਘ।
ਸਰਦਾਰ ਲਖਵਿੰਦਰ ਸਿੰਘ ਵੀਰ ਦਾ ਨਾਮ ਆ। ਪੱਤੀ?
11 number ward.
11 number ward, Bhikhiwind. ਸਿੱਧੀ ਆ ਕੇ ਵੀ ਕੋਈ ਸਪੋਰਟ ਕਰ ਸਕਦਾ ਵਾ, ਜਾਂ ਮੇਰੇ ਕੋਲੋਂ ਨੰਬਰ ਵੀ ਇਹਨਾਂ ਦਾ ਲੈ ਸਕਦਾ। ਇਹਨਾਂ ਦਾ ਨੰਬਰ ਵੀ ਉੱਤੇ ਲਾ ਦਾਂਗੇ ਆਪਾਂ ਤੇ ਬਾਰਕੋਡ ਵੀ ਲਾ ਦਾਂਗੇ। ਤੇ ਜੇ ਕਿਸੇ ਵੀਰ ਭੈਣ ਭਰਾ ਨੇ 10-10 ਰੁਪਈਆ ਵੀ ਪਾਓਗੇ, ਹੋਰ ਵਿਚਾਰੇ ਦਾ ਆਪਰੇਸ਼ਨ ਹੋ ਜਾਊਗਾ, ਇਲਾਜ ਹੋ ਜਾਊਗਾ। ਤਿੰਨ ਧੀਆਂ ਜੇ ਸੱਚ ਵਿਚਾਰੇ ਦੀਆਂ, ਤਿੰਨੇ ਧੀਆਂ ਧੀਆਂ ਵਾ, ਹੋਰ ਬੇਟਾ ਕੋਈ ਨਹੀਂ ਹੈਗਾ। ਤੇ ਆਹ ਬਾਕੀ ਤੁਸੀਂ ਵੇਖ ਲਓ, ਘਰ ਬਾਰ ਆ, ਕੋਈ ਏਡੀ ਖਾਸ ਗੱਲ ਨਹੀਂ ਹੈਗੀ। ਤੇ ਚੁੰਨੀਆਂ ਚੁੰਨੀਆਂ ਬਣਾ ਬਣਾ ਕੇ ਧੀਆਂ ਵੇਚਦੀਆਂ ਵਾ ਤੇ ਫੇਰ ਗੁਜ਼ਾਰਾ ਕਰਨ ਡਿਆ ਘਰ ਦਾ। ਪਹਿਲਾਂ ਇਹਦਾ ਵਧੀਆ ਚਲੋ ਕੰਮ ਚੱਲਦਾ ਸੀ, ਆਪਣਾ ਛੋਟਾ ਹਾਥੀ ਰੱਖਿਆ, ਸਾਰਾ ਕੁਝ ਵਿਕ ਗਿਆ ਵਾ ਬਾਈ ਦਾ। ਤੇ 10-10, 20-20, 5-5 ਰੁਪਈਏ ਵੀ ਜੇ ਕੋਈ ਪਾਵੇ ਨਾ, ਜੇ ਵੀਡੀਓ ਆਪਣੀ ਵਾਇਰਲ ਹੋ ਜੇ। ਤੇ ਸਭ ਤੋਂ ਵੱਡੀ ਇੱਕ ਇਹ ਵੀ ਬੇਨਤੀ ਆ ਕਿ share ਜ਼ਰੂਰ ਕਰਿਓ ਮੇਰੇ ਵੀਰ। ਵੀਡੀਓ share ਕਰੋਗੇ ਨਾ ਤੇ ਕਿਸੇ ਦਾਨੀ ਸੱਜਣ ਕੋਲ ਜਾਂਦੀ ਆ, ਕੋਈ 100 ਰੁਪਈਆ, ਕੋਈ 50 ਰੁਪਈਏ ਪਾਉਂਦਾ, ਪਰ ਆਹ 5000 ਰੁਪਈਆ ਇੱਕੇ ਬੰਦੇ ਨੇ ਪਾਇਆ, ਮੈਨੂੰ ਨਹੀਂ ਪਤਾ ਵੀ ਕਿਹਨੇ ਪਾਇਆ ਵਾ, ਕਿੱਥੋਂ ਆਇਆ ਵਾ। 5000 ਰੁਪਈਆ ਜਿਹੜੇ ਵੀਰ ਨੇ ਪਾਇਆ, ਉਹਦਾ ਫੇਰ ਦੁਬਾਰਾ ਧੰਨਵਾਦ ਕਰਦੇ ਆ। ਇਸ ਲੱਤ ਦਾ ਆਪਰੇਸ਼ਨ ਹੋਣਾ ਜੇ ਦੁਬਾਰਾ ਫੇਰ ਸਰੀਆ ਪੈਣਾ? ਹਾਂਜੀ। ਸਰੀਏ ਪੈਣੇ। ਆਹ ਲੱਤ ਵੀਰ ਦੀ ਵੱਢੀ ਗਈ ਆ। ਯਾਰ ਬੇਨਤੀ ਇਹ ਆ ਕਿ 5-5 ਰੁਪਈਏ ਵੀ, 10-10 ਰੁਪਈਏ ਵੀ ਕੋਈ ਪਾਵੇ ਨਾ, ਤੇ ਤਾਂ ਵੀ ਅਗਲੇ ਨੂੰ 5000 ਰੁਪਈਆ ਕਿਤੇ ਫੇਰ ਆ ਕੇ ਦਈਏ ਤੇ ਮੈਨੂੰ ਬੜਾ ਮਾਣ ਹੋਊਗਾ। ਤੇ share ਜ਼ਰੂਰ ਕਰਿਓ ਵੀਡੀਓ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ